ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਜਾਣ ਦੇ ਚਾਹਵਾਨ Punjabi ਅਤੇ ਕੈਨੇਡਾ ਦੇ ਵਿੱਚ ਰਹਿ ਰਹੇ Punjabi ਭਾਰਤੀਆਂ ਦੇ ਲਈ ਹੁਣ Canada ਤੋਂ ਪੰਜ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ। ਜੀ ਹਾਂ, Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਅਕਤੂਬਰ ਮਹੀਨੇ ਦੇ ਲਈ ਕਰ ਦਿੱਤੇ ਗਏ ਹਨ ਪੰਜ ਵੱਡੇ ਬਦਲਾਅ। ਸੋ ਪਹਿਲੇ ਵੱਡੇ ਬਦਲਾਅ ਦੀ ਗੱਲ ਕਰੀਏ ਤੇ Canada ਦੇ ਵਿੱਚ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ Punjabi ਭਾਰਤੀ ਵੱਸਦੇ ਹਨ ਤੇ ਪਿਛਲੇ ਕਈ ਸਮੇਂ ਤੋਂ Canada ਦੇ ਵਿੱਚ ਮਹਿੰਗਾਈ ਦਰ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਤੋਂ ਬਾਅਦ ਕਿ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਇੱਕ ਅਕਤੂਬਰ ਤੋਂ ਪੰਜ ਕੈਨੇਡਾ ਦੇ ਸੂਬਿਆਂ ਦੇ ਵਿੱਚ ਮਿਨੀਮਮ ਵੇਜ ਦੇ ਵਿੱਚ ਭਾਰੀ ਵਾਧਾ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਦਾ ਸਭ ਤੋਂ ਵੱਡਾ ਫਾਇਦਾ ਹੁਣ ਪੰਜਾਬੀਆਂ ਨੂੰ ਹੀ ਹੋਵੇਗਾ। ਸੋ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ Canada ਦੇ ਓਨਟਾਰੀਓ ਸਮੇਤ ਪੰਜ ਸੂਬਿਆਂ ਦੇ ਵਿੱਚ ਮਿਨੀਮਮ ਵੇਜ ਜੋ ਕਿ ਪ੍ਰਤੀ ਘੰਟੇ ਦੀ ਮਿਲਦੀ ਸੀ, ਉਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਜੀ ਹਾਂ, ਹੁਣ ਓਨਟਾਰੀਓ ਸੂਬੇ ਦੇ ਵਿੱਚ ਜਿੱਥੇ ਕਿ ਪਹਿਲਾਂ ਸਤਾਰਾਂ ਪੁਆਇੰਟ ਵੀਹ ਡਾਲਰ ਮਿਲਦੇ ਸੀ, ਹੁਣ ਸਤਾਰਾਂ ਪੁਆਇੰਟ ਸੱਠ ਡਾਲਰ ਮਿਲਣਗੇ, ਚਾਲੀ ਸੈਂਟ ਦਾ ਵਾਧਾ ਕਰ ਦਿੱਤਾ ਗਿਆ ਹੈ। ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਸੋਲਾਂ ਪੁਆਇੰਟ ਪੰਜਾਹ ਡਾਲਰ ਮਿਲਦੇ ਸੀ, ਜਿਸ ਨੂੰ ਕਿ ਵਧਾ ਕੇ ਹੁਣ ਸੋਲਾਂ ਡਾਲਰ ਕਰ ਦਿੱਤਾ ਗਿਆ ਹੈ। ਇਸੇ ਦੌਰਾਨ ਹੁਣ ਨੋਵਾ ਸਕੋਸ਼ੀਆ ਦੇ ਵਿੱਚ ਵੀ ਮਿਨੀਮਮ ਵੇਜ ਸੋਲਾਂ ਪੁਆਇੰਟ ਪੰਜਾਹ ਡਾਲਰ ਕਰ ਦਿੱਤੀ ਗਈ ਹੈ। ਇਸੇ ਦੌਰਾਨ Canada ਦੇ ਮੈਨੀਟੋਬਾ ਸੂਬੇ ਦੇ ਵਿੱਚ ਵੀ ਹੁਣ ਪੰਦਰਾਂ ਪੁਆਇੰਟ ਅੱਸੀ ਡਾਲਰ ਤੋਂ ਵਧਾ ਕੇ ਮਿਨੀਮਮ ਵੇਜ ਸੋਲਾਂ ਡਾਲਰ ਪ੍ਰਤੀ ਘੰਟੇ ਕਰ ਦਿੱਤੀ ਗਈ ਹੈ। ਸਸਕਾਚਵਨ ਸੂਬੇ ਦੇ ਵਿੱਚ ਵੀ ਹੁਣ ਪੰਦਰਾਂ ਡਾਲਰ ਤੋਂ ਵਧਾ ਕੇ ਪੰਦਰਾਂ ਪੁਆਇੰਟ ਪੈਂਤੀ ਡਾਲਰ ਪ੍ਰਤੀ ਘੰਟੇ ਦੇ ਕਰ ਦਿੱਤੇ ਗਏ ਹਨ। ਇਸ ਤੋਂ ਇਲਾਵਾ ਹੁਣ ਦੂਸਰੀ ਅਪਡੇਟ ਵੀ ਪੰਜਾਬੀਆਂ ਦੇ ਲਈ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਜੀ ਹਾਂ, Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਕੈਨੇਡੀਅਨ ਵਰਕਰ ਬੈਨੀਫਿਟ ਪ੍ਰੋਗਰਾਮ ਦੇ ਤਹਿਤ ਕੈਨੇਡਾ ਦੇ ਵਿੱਚ ਪੈਸੇ ਦਿੱਤੇ ਜਾ ਰਹੇ ਹਨ। ਜੀ ਹਾਂ, ਅਕਤੂਬਰ ਮਹੀਨੇ ਦੇ ਵਿੱਚ ਹੀ ਹੁਣ ਜੇਕਰ ਤੁਸੀਂ ਸਿੰਗਲ ਹੋ ਤੇ ਤੁਹਾਨੂੰ ਪੰਜ ਸੌ ਤੇਤੀ ਡਾਲਰ ਅਤੇ ਜੇਕਰ ਤੁਸੀਂ ਮੈਰਿਡ ਹੋ ਤੇ ਤੁਹਾਨੂੰ ਛੇ ਸੌ ਅਠਾਨਵੇਂ ਡਾਲਰ ਤੱਕ ਦਿੱਤੇ ਜਾਣਗੇ ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਬੱਚੇ ਹਨ ਤੇ ਪ੍ਰਤੀ ਬੱਚੇ ਦੇ ਹਿਸਾਬ ਦੇ ਨਾਲ ਇੱਕ ਸੌ ਤਿਰਾਸੀ ਡਾਲਰ ਹੋਰ ਤੁਹਾਨੂੰ ਦਿੱਤੇ ਜਾਣਗੇ। ਇਸ ਤੋਂ ਬਾਅਦ ਅਗਲੀ ਅਪਡੇਟ ਦੀ ਗੱਲ ਕਰੀਏ ਤੇ Canada ਦੇ ਵਿੱਚ ਜਿੱਥੇ ਕਿ Punjabi ਭਾਰਤੀਆਂ ਦੇ ਲਈ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕੇਅਰ ਹੋਮ ਵਰਕਰ ਦੇ ਤਹਿਤ ਦਰਵਾਜ਼ੇ ਖੋਲ੍ਹੇ ਗਏ ਸਨ। ਸੋ ਜਿਸ ਦੇ ਤਹਿਤ ਕਿ ਕੇਅਰ ਹੋਮ ਵਰਕਰਾਂ ਨੂੰ ਇੱਕ ਅਜਿਹਾ EMPLOYER ਲੱਭਣਾ ਪੈਂਦਾ ਸੀ ਕਿ ਜਿਸ ਦੀ ਇਨਕਮ ਇੱਕ ਲੱਖ ਡਾਲਰ ਹੋਵੇ, ਪਰ ਇਸੇ ਦੌਰਾਨ ਇਹ EMPLOYER ਲੱਭਣਾ ਕਾਫੀ ਜ਼ਿਆਦਾ ਮੁਸ਼ਕਲ ਹੁੰਦਾ ਸੀ। ਸੋ ਇਸ ਤੋਂ ਇਲਾਵਾ ਹੁਣ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇਸ ਦੇ ਵਿੱਚ ਵੀ ਰਾਹਤ ਦੇ ਦਿੱਤੀ ਗਈ ਹੈ। ਹੁਣ ਦੋ EMPLOYER ਰਲ ਕੇ ਵੀ ਇੱਕ EMPLOYEE ਨੂੰ ਰੱਖ ਸਕਦੇ ਹਨ, ਜਿਸ ਤੋਂ ਬਾਅਦ ਕਿ ਉਸ ਨੂੰ ਪੀਆਰ ਲੈਣੀ ਕਾਫੀ ਜ਼ਿਆਦਾ ਸੌਖੀ ਹੋ ਜਾਵੇਗੀ, ਕਿਉਂਕਿ ਹੈਲਥ ਕੇਅਰ ਦੇ ਵਿੱਚ ਕਾਫੀ ਜ਼ਿਆਦਾ ਆਸਾਨ ਇਸ ਸਮੇਂ ਪੀਆਰ ਹੋ ਚੁੱਕੀ ਹੈ ਤੇ ਜਿਸ ਤੋਂ ਬਾਅਦ ਉਹ ਪੀਆਰ ਲੈ ਕੇ Canada ਦੇ ਵਿੱਚ ਪਰਮਾਨੈਂਟ ਤੌਰ ਦੇ ਉੱਤੇ ਰਹਿ ਸਕਦਾ ਹੈ। ਇਸ ਤੋਂ ਇਲਾਵਾ ਹੁਣ ਅਗਲੀ ਅਪਡੇਟ ਦੀ ਗੱਲ ਕਰੀਏ ਤੇ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਤਹਿਤ ਅੱਸੀ ਹਜ਼ਾਰ ਤੱਕ ਲੋਕਾਂ ਨੂੰ ਪੀਆਰ ਦੇਣ ਦਾ ਟੀਚਾ ਮਿੱਥਿਆ ਗਿਆ ਸੀ, ਪਰ ਇਸੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਤਹਿਤ ਸਿਰਫ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਉੱਨੀ ਤੋਂ ਵੀਹ ਹਜ਼ਾਰ ਲੋਕਾਂ ਨੂੰ ਹੀ ਪੀਆਰ ਦਿੱਤੀ ਗਈ ਹੈ ਤੇ ਡਰਾਅ ਵੀ ਜਿਹੜੇ ਉਹ ਬਹੁਤ ਘੱਟ ਕੱਢੇ ਗਏ ਹਨ। ਸੋ ਇਸੇ ਦੌਰਾਨ ਹੁਣ ਅਕਤੂਬਰ ਮਹੀਨੇ ਤੋਂ ਲੈ ਕੇ ਨਵੰਬਰ ਅਤੇ ਦਸੰਬਰ ਮਹੀਨੇ ਦੇ ਵਿੱਚ, ਸੋ ਆਉਣ ਵਾਲੇ ਹੁਣ ਤਿੰਨ ਮਹੀਨਿਆਂ ਦੇ ਦੌਰਾਨ ਨੱਬੇ ਦਿਨਾਂ ਦੇ ਵਿੱਚ ਹੀ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇਹ ਕੋਟਾ ਪੂਰਾ ਕੀਤਾ ਜਾਵੇਗਾ ਤੇ ਹੋ ਸਕਦਾ ਹੈ ਕਿ ਹੁਣ ਵੱਡੀ ਗਿਣਤੀ ਦੇ ਵਿੱਚ Canada ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਤਹਿਤ ਟ੍ਰੇਡ ਦੇ ਵੀ ਜਿਹੜੇ ਉਹ ਵੱਡੇ ਤੌਰ ਦੇ ਉੱਤੇ ਡਰਾਅ ਕੱਢੇ ਜਾਣ, ਜਿਸ ਦਾ ਕਿ ਸਭ ਤੋਂ ਵੱਡਾ ਫਾਇਦਾ ਹੁਣ Punjabi ਭਾਰਤੀ ਸਟੂਡੈਂਟਾਂ ਨੂੰ ਹੋਵੇਗਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਤਹਿਤ ਹੁਣ ਆਪਣੀ ਪੀਆਰ ਲੈਣਾ ਚਾਹੁੰਦੇ ਆ ਤੇ ਇਸ ਤੋਂ ਇਲਾਵਾ ਟ੍ਰੇਡ ਦੇ ਵਿੱਚ ਵੀ ਬਹੁਤ ਸਾਰੇ ਸਟੂਡੈਂਟ ਆ ਜਿਨ੍ਹਾਂ ਦੇ ਵੱਲੋਂ ਕਿ ਹੁਣ ਆਪਣੀ ਪੀਆਰ ਦੀ ਉਡੀਕ ਕੀਤੀ ਜਾ ਰਹੀ ਹੈ। ਸੋ ਉਹਨਾਂ ਦੇ ਵੱਲੋਂ ਵੀ ਬਾਰ-ਬਾਰ ਤੁਹਾਨੂੰ ਦੱਸ ਦਈਏ ਕਿ ਪੁੱਛਿਆ ਜਾਂਦਾ ਹੈ ਕਿ ਟ੍ਰੇਡ ਦੇ ਆਖਰਕਾਰ ਡਰਾਅ ਕਦੋਂ ਕੱਢੇ ਜਾਣਗੇ, ਤੇ ਤੁਹਾਨੂੰ ਦੱਸ ਦਈਏ ਕਿ ਹੁਣ ਅਗਲੇ ਆਉਣ ਵਾਲੇ ਨੱਬੇ ਦਿਨਾਂ ਦੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਟ੍ਰੇਡ ਦੇ ਡਰਾਅ ਜਿਹੜੇ ਉਹ ਕੱਢੇ ਜਾ ਸਕਦੇ ਆ, ਜਿਸ ਦੇ ਕਾਰਨ ਪੀਆਰ ਲੈਣੀ ਕਾਫੀ ਜ਼ਿਆਦਾ ਕੈਨੇਡਾ ਦੇ ਵਿੱਚ ਆਸਾਨ ਹੋ ਜਾਵੇਗੀ। ਇਸ ਤੋਂ ਬਾਅਦ ਹੁਣ ਅਗਲੀ ਚੌਥੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇਕੱਤੀ ਜੁਲਾਈ ਤੱਕ ਦਾ ਡਾਟਾ ਸ਼ੇਅਰ ਕਰ ਦਿੱਤਾ ਗਿਆ ਹੈ ਤੇ ਇਕੱਤੀ ਜੁਲਾਈ ਤੱਕ Canada ਦੇ ਵੱਲੋਂ ਦੋ ਲੱਖ ਛਿਆਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਪੀਆਰ ਦੇ ਦਿੱਤੀ ਗਈ ਹੈ, ਜਦਕਿ ਉਹਨਾਂ ਦੇ ਵੱਲੋਂ ਟੀਚਾ ਰੱਖਿਆ ਗਿਆ ਸੀ ਤਿੰਨ ਲੱਖ ਪਚਾਨਵੇਂ ਹਜ਼ਾਰ ਲੋਕਾਂ ਨੂੰ ਪੀਆਰ ਦੇਣ ਦਾ। ਸੋ ਇਸੇ ਦੌਰਾਨ ਹੁਣ ਪੀਆਰ ਦੇ ਅੰਕੜੇ ਕਿਤੇ ਨਾ ਕਿਤੇ ਇਸ ਸਾਲ ਦੇ ਵਿੱਚ ਵੱਧ ਸਕਦੇ ਹਨ, ਕਿਉਂਕਿ ਵੱਖ-ਵੱਖ ਪ੍ਰੋਵਿੰਸਾਂ ਦੇ ਵੱਲੋਂ ਵੀ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਕੋਲੋਂ ਆਪਣੇ ਪੀਆਰ ਦੇ ਟੀਚੇ ਵਧਾ ਲਏ ਗਏ ਹਨ। ਜਿਵੇਂ ਕਿ ਅਲਬਰਟਾ ਸੂਬੇ ਦੇ ਵਿੱਚ ਪਹਿਲਾਂ ਪੀਐਨਪੀ ਦੇ ਡਰਾਅ ਕੱਢੇ ਜਾਣੇ ਸੀ, ਸਿਰਫ ਪੰਦਰਾਂ ਸੌ ਲੋਕਾਂ ਨੂੰ ਪੀਆਰ ਮਿਲਣੀ ਸੀ, ਪਰ ਇਸ ਨੂੰ ਵਧਾ ਕੇ ਹੁਣ ਚੌਂਹਠ ਸੌ ਕਰ ਦਿੱਤਾ ਗਿਆ ਹੈ। ਸੋ ਇਸ ਤਰ੍ਹਾਂ ਹੁਣ ਪੀਆਰ ਦੇ ਅੰਕੜੇ ਕਿਤੇ ਨਾ ਕਿਤੇ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਵੱਧ ਸਕਦੇ ਆ, ਜੋ ਕਿ Punjabi ਭਾਰਤੀ ਸਟੂਡੈਂਟਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਕੈਨੇਡਾ ਤੋਂ ਨਿਕਲ ਕੇ ਆ ਰਹੀ ਹੈ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤਾਂ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿੱਥੇ ਕਿ ਅੱਸੀ ਫੀਸਦੀ ਤੋਂ ਵੱਧ ਸਟੂਡੈਂਟਾਂ ਦੇ ਖਾਸ ਤੌਰ ਦੇ ਉੱਤੇ Punjabi ਭਾਰਤੀਆਂ ਦੇ ਵੀਜ਼ੇ ਰਿਫਿਊਜ਼ ਕੀਤੇ ਗਏ ਹਨ, ਤੇ ਦੂਜੇ ਪਾਸੇ Canada ਦੇ ਕਾਲਜ ਹੁਣ ਬੰਦ ਹੋਣ ਦੀ ਕਗਾਰ ਦੇ ਉੱਤੇ ਆ ਚੁੱਕੇ ਹਨ। ਇਸ ਤੋਂ ਇਲਾਵਾ ਜਿਹੜੇ ਕਾਲਜਾਂ ਦੇ ਵਿੱਚ ਟੀਚਰ ਪੜ੍ਹਾਉਂਦੇ ਸਨ, ਉਹਨਾਂ ਦੀਆਂ ਵੀ ਹੁਣ ਜੌਬਾਂ ਜਾਣੀਆਂ ਸ਼ੁਰੂ ਹੋ ਚੁੱਕੀਆਂ ਹਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ Canada ਦੀ ਸੜਕਾਂ ਦੇ ਉੱਤੇ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਕੈਨੇਡਾ ਸਰਕਾਰ ਦੇ ਖਿਲਾਫ ਧਰਨੇ ਲਗਾਏ ਗਏ ਹਨ। ਉਹਨਾਂ ਦਾ ਕਹਿਣਾ ਹੈ ਕਿ ਸਟੂਡੈਂਟਾਂ ਨੂੰ ਵੱਧ ਤੋਂ ਵੱਧ ਵੀਜ਼ੇ ਦੇਣੇ ਚਾਹੀਦੇ ਹਨ, ਵੀਜ਼ੇ ਅਪਰੂਵ ਕਰਨੇ ਚਾਹੀਦੇ ਹਨ ਤੇ ਇਸ ਤੋਂ ਇਲਾਵਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੂੰ ਇੱਕ ਵਾਰ ਫਿਰ ਤੋਂ ਸਟੂਡੈਂਟ ਵੀਜ਼ਾ ਓਪਨ ਕਰ ਦੇਣਾ ਚਾਹੀਦਾ ਹੈ, ਕਿਉਂਕਿ ਸਟੂਡੈਂਟ Canada ਦੀ ਇਕਨੋਮੀ ਦੇ ਵਿੱਚ ਵੀ ਵੱਡਾ ਹਿੱਸਾ ਪਾਉਂਦੇ ਹਨ। ਇਸ ਤੋਂ ਇਲਾਵਾ Punjabi ਭਾਰਤੀ ਸਟੂਡੈਂਟਾਂ ਦੇ ਸਿਰ ਦੇ ਉੱਤੇ ਹੀ ਕਈ ਕੈਨੇਡਾ ਦੇ ਕਾਲਜ ਚੱਲ ਰਹੇ ਸਨ, ਜਿਸ ਤੋਂ ਬਾਅਦ ਕਿ ਹੁਣ ਉਹਨਾਂ ਦੇ ਵੱਲੋਂ ਆਪਣੇ ਕੋਰਸ ਵੀ ਬੰਦ ਕਰ ਦਿੱਤੇ ਗਏ ਹਨ ਤੇ ਇਸ ਤੋਂ ਇਲਾਵਾ ਟੀਚਰਾਂ ਨੂੰ ਵੀ ਜੌਬ ਦੇ ਤੋਂ ਹੁਣ ਹੱਥ ਧੋਣੇ ਪੈ ਚੁੱਕੇ ਹਨ, ਜਿਸ ਤੋਂ ਬਾਅਦ ਕਿ ਹੁਣ ਇਹਨਾਂ ਟੀਚਰਾਂ ਦੇ ਵੱਲੋਂ Canada ਦੀਆਂ ਸੜਕਾਂ ਦੇ ਉੱਤੇ ਉਤਰਿਆ ਗਿਆ ਹੈ ਤੇ ਰੋਸ ਪ੍ਰਦਰਸ਼ਨ ਕੈਨੇਡਾ ਸਰਕਾਰ ਦੇ ਖਿਲਾਫ ਕੀਤਾ ਗਿਆ ਹੈ। ਸੋ ਹੁਣ ਆਉਣ ਵਾਲੇ ਸਮੇਂ ਦੇ ਦੌਰਾਨ ਸਟੂਡੈਂਟ ਵੀਜ਼ਾ ਵੀ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਖੋਲ੍ਹਿਆ ਜਾ ਸਕਦਾ ਹੈ, ਜੋ ਕਿ Punjabi ਭਾਰਤੀ ਸਟੂਡੈਂਟਾਂ ਦੇ ਲਈ ਵੱਡੀ ਖੁਸ਼ਖਬਰੀ ਹੋਵੇਗੀ।